ਭਿਆਨਕ ਸੜਕ ਹਾਦਸੇ ਵਿੱਚ ਪਿਉਂ ਧੀ ਦੀ ਅਤੇ ਪਾਲਤੂ ਕੁੱਤੇ ਦੀ ਹੋਈ ਮੌਤ, ਮੋਟਰਸਾਈਕਲ ਅਤੇ ਕੰਬਾਈਨ ਦੀ ਹੋਈ ਸਿੱਧੀ ਟੱਕਰ। ਕੰਬਾਈਨ ਅਤੇ ਮੋਟਰਸਾਈਕਲ ਦੀ ਆਮੋ ਸਾਹਮਣੀ ਟੱਕਰ ਵਿੱਚ ਦੋ ਲੋਕਾਂ ਦੀ ਮੌਤ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਇਕੱਠੀ ਕੀਤੀ ਜਾਣਕਾਰੀ ਅਨੁਸਾਰ ਚਰਨਜੀਤ ਸਿੰਘ ਪੈਂਤੀ, ਪੁੱਤਰ ਸੰਤੋਖ ਸਿੰਘ, ਵਾਸੀ ਪਿੰਡ ਕੂਟ, ਜ਼ਿਲ੍ਹਾ ਗੁਰਦਾਸਪੁਰ, ਜੋ ਆਪਣੀ ਬੇਟੀ ਤਰਨਪ੍ਰੀਤ ਕੌਰ ਨੌ ਨਾਲ ਹਰਚੋਵਾਲ ਵੱਲੋਂ ਸ਼੍ਰੀ ਹਰਗੋਬਿੰਦਪੁਰ ਸਾਹਿਬ ਨੂੰ ਆ ਰਿਹਾ ਸੀ। ਜਦੋਂ ਲਾਈਟਾਂ ਵਾਲੇ ਚੌਂਕ ਦੇ ਨਜ਼ਦੀਕ ਪਹੁੰਚਿਆ ਤਾਂ ਅੱਗੇ ਤੋਂ ਆ ਰਹੀ ਕੰਬਾਈਨ, ਜੋ ਬਿਨਾਂ ਬਲੇਡ ਉਤਾਰੇ ਆ ਰਹੀ ਸੀ, ਉਸ ਨਾਲ ਜਾ ਟਕਰਾਏ, ਜਿਸ ਨਾਲ ਪਿਓ ਧੀ ਦੀ ਮੌਕੇ ਤੇ ਹੀ ਮੌਤ ਹੋ ਗਈ। ਉਹਨਾਂ ਤੋਂ ਇਲਾਵਾ ਇੱਕ ਕੁੱਤੇ ਦੀ ਮੌਤ ਹੋ ਗਈ ਜੋ ਉਹਨਾਂ ਦੇ ਨਾਲ ਸੀ। ਮੌਕੇ ਦੇ ਡੀਐਸਪੀ ਹਰੀਸ਼ ਬਹਿਲ, ਐਸਐਚਓ ਸੁਖਵਿੰਦਰ ਸਿੰਘ ਸਮੂਹ ਪੁਲਿਸ ਪਾਰਟੀ ਮੌਕੇ ਤੇ ਪਹੁੰਚੇ, ਕੰਬਾਈਨ ਨੂੰ ਕਬਜ਼ੇ ਵਿੱਚ ਲੈ ਲਿਆ ਅਤੇ ਅਗਲੀ ਕਾਰਵਾਈ ਆਰੰਭ ਕਰ ਦਿੱਤੀ। ਜ਼ਿਕਰਯੋਗ ਏ ਕਿ ਚਰਨਜੀਤ ਸਿੰਘ ਸ਼੍ਰੀ ਹਰਗੋਬਿੰਦਪੁਰ ਸਾਹਿਬ ਦੇ ਨਜ਼ਦੀਕੀ ਪਿੰਡ ਗਾਲੋਵਾਲ ਦਾ ਜਵਾਈ ਸੀ ਅਤੇ ਗਾਲੋਵਾਲ ਸੋਹਰਿਆ ਘਰ ਹੀ ਰਹਿੰਦਾ ਸੀ। ਸ਼੍ਰੀ ਹਰਗੋਬਿੰਦਪੁਰ ਸਾਹਿਬ ਤੋਂ ਪ੍ਰਦੀਪ ਸਿੰਘ ਬੇਦੀ ਦੀ ਖਾਸ ਰਿਪੋਰਟ।
ਡਾਕਟਰ ਸਾਹਿਬ, ਕੀ ਨਾਂ ਜੇ ਤੁਹਾਡਾ? ਅੱਜ ਜਿਹੜਾ ਇੱਕ ਐਕਸੀਡੈਂਟ ਦੀ ਖਬਰ ਆਈ ਹੈ ਲਾਈਟਾਂ ਵਾਲੇ ਚੌਂਕ, ਉਹ ਕੀ ਉੱਥੇ ਹੋਈ ਹੈ?
ਮੈਂ ਜੀ ਬਟਾਲਾ ਸਿਵਲ ਹਸਪਤਾਲ ਤੋਂ ਬੋਲਣ ਡਿਆ, ਰਮਨਪ੍ਰੀਤ ਸਿੰਘ ਪੰਨੂ, ਫਾਰਮੇਸੀ ਅਫਸਰ। ਅੱਜ ਅਸੀਂ ਡਿਊਟੀ 'ਤੇ ਬੈਠੇ ਹਾਂ ਅਤੇ ਦੋ ਸਾਡੇ ਕੋਲ ਕੇਸ ਆਏ ਆ ਜੀ, ਜਿਨ੍ਹਾਂ ਵਿੱਚ ਪਿਓ ਧੀ ਦਾ ਦੱਸਿਆ ਗਿਆ ਵੀ ਐਕਸੀਡੈਂਟ ਨਾਲ ਡੈਥ ਹੋਈ ਹੈ। ਥਾਣਾ ਸ਼ੇਰਗਿਲਪੁਰ ਦੇ ਨੇ। ਲੜਕੀ ਦਾ ਨਾਂ ਹੈਗਾ ਜੀ ਤਰੁਣਪ੍ਰੀਤ ਕੌਰ, ਜਿਹਦੀ ਕਿ ਉਮਰ ਹੈਗੀ ਆ ਦਸ ਸਾਲ। ਇਹਦੇ ਫਾਦਰ ਵੀ ਇਹਦੇ ਨਾਲ ਸੀ, ਚਰਨਜੀਤ ਸਿੰਘ, ਜਿਨ੍ਹਾਂ ਦੀ ਉਮਰ ਅੰਦਾਜ਼ਨ ਪੈਂਤੀ ਕੁ ਸਾਲ ਦੱਸਣ ਡੇ ਆ। ਇਹਨਾਂ ਦਾ ਕੰਬਾਈਨ ਦੇ ਨਾਲ ਉੱਥੇ ਕੋਈ ਲਾਈਟਾਂ ਵਾਲਾ ਚੌਂਕ ਹੈ ਸ਼੍ਰੀ ਹਰਗੋਬਿੰਦਪੁਰ ਦੇ ਲਾਗੇ, ਜਿੱਥੇ ਕਿ ਐਕਸੀਡੈਂਟ ਹੋਇਆ ਵਾ ਅਤੇ ਦੋਨਾਂ ਦੀ ਦੱਸਣ ਡੇ ਆ ਵੀ as a spot he death ਹੋ ਗਈ ਹੈ।
ਇਹ ਗੱਡੀ 'ਚ ਹੀ ਹੈ ਜੀ?
ਹਾਂਜੀ।
ਇਹ ਗੱਡੀ 'ਚ ਹੀ?
ਨਹੀਂ, ਇਹ ਬਾਈਕ 'ਤੇ ਆਂਦੇ ਆ ਰਹੇ ਆ ਦੱਸਿਆ ਇਹਨਾਂ ਨੇ। ਉਹ ਕੰਬਾਈਨ ਸੀ, ਕੰਬਾਈਨ ਦਾ ਕਹਿੰਦੇ ਕਟਰ ਲੱਗਾ ਸੀ, ਉਹ ਕੰਬਾਈਨ ਦੇ ਕਟਰ ਨਾਲ ਇਹਨਾਂ ਦੀ ਇੱਕ ਬਾਈਕ ਤੇ ਐਕਸੀਡੈਂਟ ਹੋਇਆ ਵਾ ਅਤੇ ਦੋਨਾਂ ਦੀ ਉੱਥੇ ਐਟ ਸਪੋਟ 'ਤੇ ਡੈਥ ਹੋ ਗਈ ਆ, ਲੜਕੀ ਦੇ ਇਹ ਪਿੰਡ ਜੀ ਗਾਲੋਵਾਲ, ਗਾਲੋਵਾਲ ਪਿੰਡ ਦੇ ਆ ਜੀ ਇਹ, ਤੇ ਉੱਥੇ ਲਾਈਟਾਂ ਚੌਕ ਲਾਗੇ ਡੈਥ ਹੋਈ ਇਹਨਾਂ ਦੀ।
ਕਿਹੜੇ ਕਿਹੜੇ ਪਿੰਡ ਦੇ ਜੀ?